ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰੇ।
ਵਧੀਆ ਵਧੀਆ ਚੱਲਦਾ ਬਾਈ ਕੰਮ।
ਵਧੀਆ ਡਾਕਟਰ, ਵਧੀਆ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਸੌਖਾ ਬਾਈ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਹੂੰ ਨੇੜੇ ਪਿੰਡ ਬਾਈ ਤੇ ਭਦੌੜ।
ਸੈਣਾ ਤੇ ਭਦੌੜ ਤੇ ਸੰਨਾ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਬਾਹਠ ਅੱਠ ਸੌ ਪੈਂਤੀ ਉਣੱਤਰ ਦੋ ਸੌ ਅਠਾਰਾਂ, ਦੂਜਾ ਨੰਬਰ ਹੈਗਾ ਨੜਿਨਵੇਂ ਇੱਕ ਇਕਵੰਜਾ ਪੰਜਾਹ ਸੱਤ ਸੌ ਬਾਰਾਂ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਹੇ ਆ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਦੇ ਵੱਛੀ ਦੇ ਨੇ, ਕਿੰਨੀ ਉਮਰ ਹੈ ਜੀ?
ਬਾਈ ਇਹ ਹੋਊਗੀ ਤੇਰਾਂ ਚੌਦਾਂ ਮਹੀਨਿਆਂ ਦੀ ਖੀਰੀ ਆ ਮੂੰਹੋਂ ਬਾਈ।
ਠੀਕ ਆ ਬਾਈ। ਤੇ ਦੰਦ ਬਾਈ ਕਹਿੰਦਾ ਦਿਖਾਣਾ, ਦੰਦਾਂ 'ਚ ਬਿਲਕੁਲ ਖੀਰੀ ਹੈ।
ਆਪਾਂ ਦੰਦ ਪੱਟ ਕੇ ਵੀ ਦਿਖਾ ਦਿੰਦੇ ਹਾਂ।
ਠੀਕ ਆ ਬਾਈ। ਤੇ ਕੀ ਰਿਕਾਰਡ ਆ ਮਾਂ ਦਾ ਬਾਈ?
ਮਾਂ ਦਾ ਬਾਈ ਇਹਦਾ ਤਾਂ ਛੱਤੀ ਲੀਟਰ ਆ, ਉਹਨਾਂ ਨੇ ਕਿਹਾ ਸੀਗਾ, ਆਪਾਂ ਨਹੀਂ ਕਹਿੰਦੇ, ਉਹ ਕਹਿੰਦੇ ਸੀ ਵੀ ਛੱਤੀ ਲੀਟਰ ਇਹਦੀ ਮਾਂ ਦਾ ਰਿਕਾਰਡ, ਇਹਦਾ ਅਠਾਈ ਸੀਗਾ।
ਹੂੰ ਠੀਕ ਆ ਬਾਈ। ਇਹਦਾ ਅਠਾਈ ਲੀਟਰ, ਇਹਦਾ ਅਠਾਈ ਲੀਟਰ ਆ, ਉਹਦਾ ਛੱਤੀ ਲੀਟਰ ਆ।
ਇਕੱਠੀਆਂ ਲੰਗਾ ਬਾਈ ਫਾਰਮ ਚ ਇੱਕ ਚੋਂ। ਹਾਂਜੀ ਬਾਈ।
ਬਾਈ ਨੇ ਜਿੱਥੋਂ ਫਾਰਮ ਚੋਂ ਪਰਚੇਜ ਕੀਤੀਆਂ ਨੇ, ਉਹਨਾਂ ਮਾਲਕਾਂ ਨੇ ਬਾਈ ਨੂੰ ਦੱਸਿਆ।
ਹਾਂ, ਜੋੜਾ ਹੀ ਇਕੱਠਾ ਲਿਆ ਆਪਾਂ। ਹਾਂ ਦੇਖ, ਇਹਨਾਂ ਨੂੰ ਤੁਰਨਾ ਵੀ ਨਹੀਂ ਆਉਂਦਾ ਇਹਨਾਂ ਨੂੰ ਤਾਂ ਹਜੇ ਜਮਾ ਖੁੱਲ ਗਿਆ।
ਹੂੰ ਖੁੱਲੀਆਂ ਛੱਡੀਆਂ ਹੋਈਆਂ, ਖੁੱਲੀਆਂ ਛੱਡੀਆਂ ਵੀਆਂ ਸੀ।
ਚੌਂਕ ਦਾ ਅੰਕ ਤੋਂ ਦੇਖ ਬਾਈ,
ਤੇ ਤੋਰ ਵਗੈਰਾ ਚੈੱਕ ਕਰ ਲਓ, ਚੰਗੀ ਆ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਪ੍ਰਿੰਟ ਪ੍ਰਿੰਟ ਚੰਗਾ, ਬਾਕੀ ਤੋਰਾ ਤਾਰਾ ਚੰਗਾ ਬਈ ਬੱਚੀ।
ਬੱਚੀ ਦੀ ਚੌਂਕ ਦਾ ਅੰਕ ਦੇਖ ਬਾਈ, ਖੜਨੀ ਖੁੜਨੀ ਦੇ ਕਿੱਡਾ ਕਰਦਾ।
ਸਹੀ ਗੱਲ ਆ। ਝੋਲੀ
ਤਾਰਾਂ ਦਿੰਦੀ ਸੀ ਬਾਈ, ਆਪਾਂ ਕਰਾਈ ਨਹੀਂ ਹਜੇ, ਮੰਨ ਕੇ ਚੱਲ ਡੇਢ ਦੋ ਮਹੀਨਿਆਂ ਨੂੰ ਟੀਕਾ ਲੈ ਲੂਗੀ।
ਹੂੰ ਸਹੀ ਗੱਲ ਆ।
ਦੇਖ ਚੌਂਕ ਬਹੁਤ ਆ ਬਾਈ ਬੱਚੀਆਂ ਦੇ, ਦੋਨੇ ਖੁੱਲੀਆਂ ਛੱਡੀਆਂ ਹੋਈਆਂ ਸੀਗੀਆਂ।
ਚਮਕ ਬਹੁਤ ਆਣਾ ਬਈ ਬੱਚੀ ਤੇ, ਚਮਕ ਬਹੁਤ ਆ। ਲੈ ਖੜਨੀ ਖੁੜਨੀ ਚੈੱਕ ਕਰੋ ਬੱਚੀ ਦੀ, ਕਮਾਲ।
ਹਾਂ, ਉਹ ਚਾਰ ਚਾਰ ਥਾਣਾ ਬਾਈ।
ਹਾਂ ਥਣ ਜ਼ਰੂਰ ਚੈੱਕ ਕਰਵਾਵਾਂ, ਝੋਲੀ ਦੇਖਣ ਯੋਗ ਆ, ਬੰਨ ਕੇ ਦਿਖਾਵਾਂਗੇ ਬਈ।
ਹੂੰ
ਝੋਲੀ ਬਹੁਤ ਚੰਗੀ ਆ, ਫੇਸ ਬੜਾ ਪਿਆਰਾ ਬਾਈ, ਕਿਆ ਬਾਤ ਆ। ਕੀ ਮੁੱਲ ਆ ਬਾਈ ਇਹਦਾ?
ਬਾਈ ਜੋੜੇ ਦੇ ਪੰਜਾਹ ਹਜ਼ਾਰ ਬਾਈ, ਜੋੜਾ ਇਕੱਠਾ ਹੀ ਦੇਵਾਂਗੇ, ਕੱਲੀ ਕੇਰੀ ਨਹੀਂ ਦਿੰਦੇ।
ਬਾਈ ਕਹਿੰਦਾ ਜੋੜਾ ਇਕੱਠਾ ਹੀ ਦੇਵਾਂਗੇ, ਜੋੜੇ ਦਾ ਹੀ ਮੁੱਲ ਪੰਜਾਹ ਹਜ਼ਾਰ ਰੁਪਈਆ। ਬਾਕੀ ਮਾਨਤਾਨ ਹੋ ਜੂ ਵੀਰੇ।
ਹਾਂਜੀ ਬਾਈ, ਹੋ ਜਾਊਗਾ ਇਕੱਠਾ।
ਠੀਕ ਆ, ਬਾਕੀ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਝੋਲੀ ਚੰਗੀ ਆ, ਥਣ ਬੜਾ ਚੰਗਾ, ਕਿਆ ਬਾਤ ਆ। ਕੱਲਾ ਕੱਲਾ ਥਣ ਬਈ, ਪੂਰਾ ਨਿਖੜਵਾ ਥਣ, ਗੁਲਾਬੀ ਥਣ।
ਲੈ ਬਾਈ, ਚਾਰ ਥਾਣਾ ਜਮਾ ਲੈ
ਲੈ ਵਾਲ ਬੁਲ ਬਹੁਤ ਚੰਗੇ ਝੋਲੀ ਦੇ, ਕਿਆ ਬਾਤ ਆ।
ਲੈ ਐ ਕੁਛ ਨਹੀਂ ਕਹਿੰਦੀਆਂ, ਠੰਡੀਆਂ ਕੋਨੀਆਂ।
ਹੂੰ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਹੂੰ ਹੂੰ
ਅੱਗੇ ਬਈ ਦੋ ਨੰਬਰ, ਕਿੰਨੀ ਉਮਰ ਹੈ ਜੀ?
ਇਹਦੇ ਬਾਈ ਸਾਲ ਦੇ ਆਸੇ ਪਾਸੇ ਚ ਹੋਊਗੀ।
ਠੀਕ ਆ। ਮਾਂ ਦਾ ਦੁੱਧ ਛੱਤੀ ਲੀਟਰ।
ਹਾਂਜੀ ਬਾਈ।
ਠੀਕ ਆ। ਫੇਸ ਬੜਾ ਪਿਆਰਾ, ਕੰਨ ਬਹੁਤ ਚੰਗਾ ਹੈ, ਛੋਟਾ ਛੋਟਾ ਕੰਨ।
ਹੂੰ ਵਿੱਚ ਅਗਲਾ ਕਹਿੰਦਾ ਬਾਈ ਛੱਤੀ ਦੱਸੀ ਜਾਂਦਾ, ਇਹ ਕੱਢੂ ਕਿ ਨਹੀਂ, ਇਹਦਾ ਨਹੀਂ ਕੋਈ ਪਤਾ ਬਾਈ। ਉਹਨੇ ਕਿਹਾ ਸੀ ਮਾਲਕ ਨੇ ਵੀ ਇਹਦਾ ਛੱਤੀ ਆ, ਉਹਦਾ ਇੰਨਾ ਗਾ।
ਹੂੰ ਠੀਕ ਆ।
ਹਾਂਜੀ ਬਾਈ।
ਅੱਗੇ ਸੇਵਾ ਤੇ ਡਿਪੈਂਡ।
ਅੱਗੇ ਬਾਕੀ ਸੇਵਾ ਤੇ ਡਿਪੈਂਡ ਆ, ਆਪਾਂ ਇਕੱਠੀਆਂ ਲੰਗਾ ਫਾਰਮ ਚੋਂ।
ਹੂੰ ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਰੰਗ ਰੂਪ ਚੰਗਾ, ਚਮਕ ਚੰਗੀ ਆ, ਪੱਧਰ ਪੁੱਧਰ ਬਹੁਤ ਆ, ਪਿੱਠ ਪੁੜਾ ਕਮਾਲ ਦਾ ਬੱਚੀ ਦਾ, ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਥਣ, ਤੋਰਾ ਤਾਰਾ ਕਮਾਲ ਆ ਬਾਈ।
ਚੌਂਕ ਦਾ ਅੰਕ ਦੇਖ ਬਾਈ ਦੋਨਾਂ ਦੇ।
ਫਾਰਮ ਚ ਬਾਈ ਨੇ ਬੱਚੀਆਂ ਲਿਆਂਦੀਆਂ ਬਾਈ, ਤੇ ਮੁੱਲ ਆ ਜਿਹੜਾ ਜੋੜੇ ਦਾ ਪੰਜਾਹ ਹਜ਼ਾਰ ਰੁਪਈਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ।
ਬੱਚੀਆਂ ਦੀ ਬਈ ਖੜਨੀ ਦੇਖੋ ਹੈ, ਚੌਂਕ ਦੰਕ ਦੇਖ ਕੇ ਪਾਲਸ ਮਾਰੀ ਹੁੰਦੀ ਦੋਨੇ ਬੱਚੀਆਂ ਤੇ ਆਏ ਆ।
ਹੂੰ ਠੀਕ ਆ, ਸਹੀ ਗੱਲ ਆ ਬਾਈ, ਜਿਵੇਂ ਪਾਲਸ ਮਾਰੀ ਹੁੰਦੀ ਆ ਨਾ, ਕਿਆ ਬਾਤ।
ਮੂੰਹ ਮੱਥਾ ਦੇਖ ਡਾਕਟਰ ਸਾਹਿਬ,
ਹੂੰ ਹਾਂ, ਦੱਸਦੀ ਆ ਵੀ ਮੈਂ ਬੱਚੀ ਆ ਹਨਾ ਬਾਈ।
ਚਾਰ ਥਾਣਾ ਡਾਕਟਰ ਲੈ। ਹਾਂਜੀ ਲੈ ਚਾਰ ਥਾਣਾ,
ਹੂੰ, ਕਿਆ ਬਾਤ ਆ। ਕੱਲਾ ਕੱਲਾ ਥਣ, ਠੰਡੀ ਠੁੰਡੀ ਪੂਰੀ, ਫੇਸ ਬਿਊਟੀ ਬਾਈ, ਵਾਰ ਵਾਰ ਕਹਿੰਦੇ ਆ ਫੇਸ ਬੜਾ, ਕਿਆ ਬਾਤ ਆ ਬਾਈ।
ਮੂੰਹ ਮੱਥਾ ਦੇਖ ਡਾਕਟਰ ਕਿੰਨਾ ਸੋਹਣਾ ਕੰਨ ਹੈ ਇਹਦਾ। ਹੂੰ
ਚੰਗੀ ਆ ਬਾਈ ਬੱਚੀ, ਰੰਗ ਰੂਪ ਤੋਰਾ ਤਾਰਾ ਕੱਦ ਵੱਡ ਚੰਗਾ ਬਾਈ ਬੱਚੀ।
ਹੂੰ
ਮੁੱਲ ਜੋੜੇ ਦਾ ਪੰਜਾਹ ਹਜ਼ਾਰ ਰੁਪਇਆ, ਮਾਨ ਤਾਂ ਜ਼ਰੂਰ ਹੋ ਜਾਊਗਾ।
ਜੋੜੇ ਦਾ ਪੰਜਾਹ ਹਜ਼ਾਰ ਡਾਕਟਰ।
ਨਾਗ ਬਾਈ ਕੋਲੇ ਦੋ ਸੀ, ਦੋਨੇ ਦਿਖਾ।
ਬਾਈ ਤਰੀਕ ਅੱਜ ਹੈਗੀ ਆਪਣੀ ਪੰਦਰਾਂ ਤਰੀਕ ਆ, ਛੇਵਾਂ ਮਹੀਨਾ ਹਾਂ ਦੋ ਹਜ਼ਾਰ ਚੌਵੀ ਆ ਬਾਈ।
ਪੰਦਰਾਂ ਬਾਈ ਦੋ ਹਜ਼ਾਰ ਚੌਵੀ। ਠੀਕ
ਵਿੱਚ ਬੰਦੇ ਕਹਿੰਦੇ ਤਰੀਕ ਦੱਸ ਦਿਆ ਕਰੋ, ਪੁਰਾਣੀਆਂ ਵੀਡੀਓ ਚੱਕ ਕੇ ਬੰਦੇ ਫੋਨ ਲਈ ਜਾਂਦੇ ਬੰਦੇ।
ਠੀਕ ਆ ਬਾਈ।
ਹਾਂਜੀ ਬਾਈ।
ਹੂੰ, ਧੰਨਵਾਦ ਬਾਈ।